ਅੱਜ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ ਜਿੱਥੇ ਕਿ ਇੱਕ ਕਾਰੀਗਰ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਪਰ ਉਸ ਦੀ ਅਚਾਨਕ ਲੱਤ ਟੁੱਟ ਜਾਂਦੀ ਹੈ। ਉਸ ਤੋਂ ਬਾਅਦ ਕੋਈ ਮੈਡੀਸਨ ਲੈਂਦੇ ਨੇ, ਜਿਹਦੀ ਵਜ੍ਹਾ ਕਰਕੇ ਦੋਨੋਂ ਕਿਡਨੀਆਂ ਖਰਾਬ ਹੋ ਜਾਂਦੀਆਂ। ਉਸ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਗੁਜ਼ਾਰਾ ਜਿਹੜਾ ਉਹ ਬਿਲਕੁਲ ਅਹ, ਕਿਹਾ ਜਾ ਸਕਦਾ ਕਿ ਨਾ ਮਾਤਰ ਚੱਲ ਰਿਹਾ ਔਰ ਡਾਕਟਰਾਂ ਨੇ ਦਸ ਤੋਂ ਬਾਰਾਂ ਲੱਖ ਰੁਪਇਆ ਇਲਾਜ ਲਈ ਦੱਸਿਆ, ਆਪਰੇਸ਼ਨ ਹੋਏਗਾ, ਪਰ ਪੈਸੇ ਨਾ ਹੋਣ ਕਾਰਨ ਉਹ ਪਰਿਵਾਰ ਇਲਾਜ ਨਹੀਂ ਕਰਵਾ ਸਕਦਾ। ਉਹਨਾਂ ਨੇ ਸਮਾਜ ਸੇਵੀ ਜਥੇਬੰਦੀਆਂ ਅਤੇ ਸੇਵਾ ਭਾਵਨਾ ਰੱਖਣ ਵਾਲੇ ਲੋਕਾਂ ਦੇ ਕੋਲੋਂ ਮਦਦ ਦੀ ਮੰਗ ਕੀਤੀ ਹੈ। ਆਪਾਂ ਗੱਲ ਕਰਦੇ ਹਾਂ ਕਿ ਇਹ ਪਿੰਡ ਹਸਨਪੁਰਾ ਵਾ, ਜਿੱਥੇ ਸੈਂਤੀ ਸਾਲ ਦਾ ਨੌਜਵਾਨ ਜਿਹੜਾ ਇਸ ਟਾਈਮ ਮੰਜੀ ਤੇ ਪਿਆ, ਸਤਿੰਦਰ ਸਿੰਘ। ਆਪਾਂ ਉਹਨਾਂ ਦੀ ਧਰਮ ਪਤਨੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਸਰਬਜੀਤ।
ਇਹ ਕਿੱਦਾਂ ਘਟਨਾ ਵਾਪਰੀ ਸਰ ਜੀ?
ਘਟਨਾ ਇਹ ਪੇਨ ਕਿਲਰ ਖਾਂਦੇ ਤੇ ਭੁੱਟੀਆਂ ਸਾਹਿਬ ਤੋਂ ਲਾਸਟ ਵਾਰ ਦਵਾਈ ਖਾਧੀ ਤੇ ਇੱਥੋਂ ਇਹਨਾਂ ਦੇ ਗੁਰਦੇ ਖਰਾਬ ਹੋ ਗਏ। ਦਵਾਈਆਂ ਬਹੁਤ ਤੇਜ਼ ਹੀ, ਇਹਨਾਂ ਕੋਲ ਝੱਲੀਆਂ ਨਹੀਂ ਗਈਆਂ। ਕੁਛ ਗਰਮੀ ਦੇ ਦਿਨ ਸੀ। ਇਹਨਾਂ ਨੇ ਮੈਨੂੰ ਕਹਿਣਾ ਮੇਰੇ ਦਰਦ ਹੁੰਦੀ ਹੈ, ਕਦੀ ਮੰਮੀ ਨੂੰ ਕਹਿਣਾ, ਮੰਮੀ ਵੇਖੋ ਮੈਨੂੰ ਨਾ ਦਰਦ ਬੜੀ ਹੁੰਦੀ, ਮੈਨੂੰ ਦਾਖਲ ਕਰਾ ਦਿਓ। ਅਸੀਂ ਕਹਿਣਾ ਤੁਸੀਂ ਉੱਦਾਂ ਹੀ ਕਹਿੰਦੇ ਸਾਨੂੰ, ਪਰ ਸਾਨੂੰ ਨਹੀਂ ਪਤਾ ਵੀ ਇਹਨਾਂ ਨੂੰ ਕੀ ਹੋਣ ਡਿਆ। ਜਦੋਂ ਲਾਸਟ ਵਾਰੀ ਇਹਨਾਂ ਨੇ ਮੈਨੂੰ ਕਿਹਾ ਵੀ ਮੈਨੂੰ ਉਹ ਨਾ ਵੀ ਮੈਂ ਬੜਾ ਕੁਝ ਵੇਖਣਾ ਚਾਹੁੰਦਾ, ਮੈਂ ਇੱਦਾਂ ਹੀ ਨਾ ਕਿਤੇ ਦੁਨੀਆ 'ਚ ਚਲ ਜਾਂ, ਮੈਨੂੰ ਦਾਖਲ ਕਰਾ ਲਓ। ਫਿਰ ਮੈਂ ਮੰਮੀ ਉਹਨਾਂ ਨੂੰ ਕਿਹਾ, ਮੈਂ ਕਿਹਾ, ਮੰਮੀ ਭਾਜੀ ਨਾਲ ਵੱਡੇ ਨਾਲ ਗੱਲ ਕਰੋ ਤੇ ਇਹਨਾਂ ਨੂੰ ਵਿਖਾ ਲਈਏ, ਜੇ ਕਿਤਾ ਹੋ ਸਕੇ ਸੱਚੀ ਤੰਗ ਹੋਣਾ। ਤੇ ਜਦੋਂ ਭਾਜੀ ਟੈਸਟ ਕਰਾ ਕੇ ਆਏ, ਸਾਨੂੰ ਨਹੀਂ ਪਤਾ ਕੀ ਕੀ ਹੈ, ਭਾਜੀ ਨੇ ਸਾਨੂੰ ਦੱਸਿਆ ਵੀ ਨਹੀਂ। ਜਦੋਂ ਘਰੇ ਆਏ ਫਿਰ ਮੈਨੂੰ ਕਹਿੰਦੇ ਇਹਨਾਂ ਨੂੰ ਨਾ ਦੱਸਿਓ, ਇਹਨਾਂ ਦੀ ਕਿਡਨੀਆਂ ਦੋਵੇਂ ਜਿਹੜੀਆਂ ਸੁੰਗੜ ਗਈਆਂ, ਮਤਲਬ ਕੰਮ ਕਰਨਾ ਬੰਦ ਕਰ ਗਈਆਂ। ਫਿਰ ਹੌਲੀ ਹੌਲੀ ਫਿਰ ਇਹਨਾਂ ਨੂੰ ਸੁਣਨਾ ਵੀ ਬੰਦ ਹੋ ਗਿਆ, ਬੋਲਦੇ ਨਹੀਂ, ਇੱਦਾਂ ਹੀ ਅੰਦਰੇ ਬੈਠੇ ਰਹਿੰਦੇ ਹੁੰਦੇ ਸੀ। ਫਿਰ ਅਸੀਂ ਇਹਨਾਂ ਨੂੰ ਦਾਖਲ ਕਰਾ ਦਿੱਤਾ ਹੋਸਪਿਟਲ। ਫਿਰ ਉਹਨਾਂ ਨੇ ਇਹਨਾਂ ਦੀ ਡਾਇਲਸਿਸ ਸਟਾਰਟ ਕਰਤੀ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ। ਫਿਰ ਇਹ ਰੋਂਦੇ ਹੁੰਦੇ ਵੀ ਮੈਂ ਮਤਲਬ ਦੁਨੀਆ ਦੇ ਵਿੱਚ ਰਹਿਣਾ ਨਹੀਂ। ਬੜਾ ਔਖਾ ਹੋ ਗਿਆ ਸੀ ਇਹਨਾਂ ਵਾਸਤੇ ਜਦੋਂ ਇਹਨਾਂ ਦੀਆਂ ਕਿਡਨੀਆਂ ਖਰਾਬ ਹੋਈਆਂ। ਫਿਰ ਹੌਲੀ ਹੌਲੀ ਘਰਦਿਆਂ ਨੇ ਇਹਨਾਂ ਨੂੰ ਸਮਝਾਇਆ ਵੀ ਨਹੀਂ, ਕੋਈ ਨਹੀਂ, ਜਿੰਨਾ ਚਿਰ ਪਰਮਾਤਮਾ ਤੁਹਾਡੇ ਨਾਲ, ਤੁਹਾਨੂੰ ਕੁਛ ਨਹੀਂ ਹੋਣਾ। ਅਤੇ ਇਸ ਟਾਈਮ 'ਤੇ ਹੁਣ ਮੈਨੂੰ ਇਹੋ ਭੈਣ ਭਰਾਵਾਂ ਕੋਲ ਮਦਦ ਚਾਹੀਦੀ, ਮੈਂ ਇਹਨਾਂ ਦਾ ਆਪਰੇਸ਼ਨ ਕਰਵਾ ਸਕਾਂ। ਡਾਕਟਰਾਂ ਨੇ ਦਸ ਤੋਂ ਗਿਆਰਾਂ ਲੱਖ ਰੁਪਈਆ ਖਰਚਾ ਦੱਸਿਆ ਮੈਨੂੰ। ਮੇਰੇ ਕੋਲ ਗੁੰਜਾਇਸ਼ ਨਹੀਂ ਕਿ ਮੈਂ ਇਹਨਾਂ ਦਾ ਇਲਾਜ ਕਰਾ ਸਕਾਂ, ਕਿਉਂਕਿ ਤੁਹਾਨੂੰ ਪਤਾ ਇੰਨੀ ਮਹਿੰਗਾਈ 'ਚ ਮੈਂ ਕਿੱਦਾਂ ਇਹਨਾਂ ਦਾ ਇਲਾਜ ਕਰਾਦਾ। ਮੈਂ ਤਾਂ ਥੱਕ ਗਈ, ਲੋਕ ਕੰਮ ਵੀ ਲੋਕਾਂ ਦੇ ਘਰਾਂ 'ਚ ਕਰਨ ਜਾਂਦੀ, ਲੋਕ ਦਬਕੇ ਵੀ ਮਾਰਦੇ।
ਦਿਹਾੜੀ ਦੱਪਾ ਵੀ ਲਾਉਂਦੀ ਹਾਂ। ਆਹ ਦੀਦੀ ਤੁਸੀਂ ਫਿਰ ਬਹਾਨਾ ਮਾਰ ਦਿੰਦੇ, ਫਿਰ ਮੈਨੂੰ ਇਹਨਾਂ ਦੇ ਨਾਲ ਵੀ ਜਾਣਾ ਪੈਂਦਾ। ਫਿਰ ਮੰਮੀ ਬਜ਼ੁਰਗ ਆ, ਫਿਰ ਇਹਨਾਂ ਕੋਲ ਨਾਲ ਵੀ ਨਹੀਂ ਜਾਇਆ ਜਾਂਦਾ ਵੀ ਇਹ ਡਾਇਲਸਿਸ ਦੇ ਨਾਲ ਚਲੇ ਜਾਣ, ਕਿਉਂਕਿ ਫਿਰ ਉਹਨਾਂ ਦਾ ਬੀ ਪੀ ਵੱਧ ਜਾਂਦਾ, ਫਿਰ ਮੰਮੀ ਕੋਲ ਵੇਖਿਆ ਨਹੀਂ ਜਾਂਦਾ। ਫਿਰ ਨਾ ਹੀ ਮੰਮੀ ਨੂੰ ਭੇਜਦੇ ਵੀ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਕਿਉਂਕਿ ਤੁਹਾਨੂੰ ਪਤਾ ਫਿਰ ਇਹ ਮਾਂ ਆ, ਤੁਹਾਨੂੰ ਪਤਾ ਇਹਨਾਂ ਨੂੰ ਫਿਰ ਕੌਣ ਸਾਂਭੂ, ਫਿਰ ਇਹਨਾਂ ਦਾ ਆਪਣਾ ਬੀ ਪੀ ਵੱਧ ਜਾਂਦਾ ਹੈ। ਫਿਰ ਮੈਂ ਇਹਨਾਂ ਨੂੰ ਕਦੇ ਘਲਾਇਆ ਹੀ ਨਹੀਂ ਆ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਮੇਰੇ ਵੱਡੇ ਜੇਠ ਨੇ ਅਤੇ ਛੋਟਾ ਦੇਰ ਆ। ਹੁਣ ਵੀ ਵਿਚਾਰੇ ਮੇਰੀ ਸਪੋਰਟ ਕਰਦੇ ਸੀ। ਹੁਣ ਉਹ ਵੀ ਤੁਹਾਨੂੰ ਪਤਾ ਉਹਨਾਂ ਦੇ ਵੀ ਛੋਟੇ ਦੇ ਵੀ ਦੋ ਬੱਚੇ ਆ, ਵੱਡੇ ਦੇ ਵੀ ਤਿੰਨ ਬੱਚੇ ਆ। ਫਿਰ ਤੁਹਾਨੂੰ ਪਤਾ ਉਹਨਾਂ ਨੇ ਆਪਣੇ ਬੱਚੇ ਵੀ ਪੜ੍ਹਾਉਣੇ ਆ ਅਤੇ ਫਿਰ ਉਹ ਅੱਗੇ ਮੇਰਾ ਸਾਥ ਦਿੰਦੇ। ਹੁਣ ਥੋੜ੍ਹਾ ਜਿਹਾ ਮਤਲਬ ਜਿੰਨੇ ਕੁ ਉਹਨਾਂ ਕੋਲ ਪਹੁੰਚ ਪੈਂਦੀ ਕਰ ਦਿੰਦੇ, ਨਹੀਂ ਤਾਂ ਨਹੀਂ।
ਤੁਹਾਡੇ ਕਿੰਨੇ ਬੱਚੇ ਤੇ ਕੀ
ਮੇਰੀ ਇੱਕੋ ਗੁੜੀਆ ਸਵਾ ਲੱਖ ਦੀ।
ਪੜ੍ਹਦੀ
ਇੱਕੋ, ਹਾਂਜੀ, ਪੜ੍ਹਦੀ।
ਤੇ ਘਰ ਦਾ ਗੁਜ਼ਾਰਾ ਜਿਹੜਾ ਵਾ ਫਿਰ ਉਹ ਬਹੁਤ ਮੁਸ਼ਕਿਲ ਹੋ ਜਾਂਦਾ।
ਮੁਸ਼ਕਲ ਨਾਲ ਚੱਲਦਾ ਹੈ, ਜਾਂ ਪਿੰਡ ਵਾਲੇ ਥੋੜ੍ਹਾ ਬਹੁਤਾ ਸਾਥ ਦੇ ਦਿੰਦੇ ਆ ਅਤੇ ਜਾਂ ਫਿਰ ਭਾਅ ਜੀ ਹੁਣੀ ਕਦੀ ਲਿਆ ਤਾ, ਕਦੀ ਰਹਿਣ ਤਾ, ਨਹੀਂ ਤਾਂ ਜ਼ਿਆਦਾਤਰ ਮੈਂ ਆਪ ਮਿਹਨਤ ਕਰੀ।
ਕਈ ਵਾਰ ਫਿਰ ਇਹੋ ਜਿਹਾ ਮਾਹੌਲ ਵੀ ਆਊਗਾ ਕਿ ਭੁੱਖੇ ਪੇਟ ਵੀ ਸੌਣਾ ਪਵੇ।
ਹਾਂਜੀ, ਕਈ ਵੇਲੇ ਇੱਦਾਂ ਹੀ ਹੁੰਦਾ ਆ ਵੀ ਮਤਲਬ ਚੌਲ ਚੂਲ ਬਣਾ ਲਈਦੇ ਫਿਰ ਜਾਂ ਅਚਾਰ ਚੂਰ ਨਾਲ ਰੋਟੀ ਖਾ ਲਈਦੀ ਆ। ਉਹ ਵੀ ਫਿਰ ਜਦੋਂ ਕੋਠੀ ਕਾਠੀ ਵਾਲੇ ਅਚਾਰ ਚੂਰ ਦੇ ਦਿੰਦੇ ਆ, ਫਿਰ ਉਹਨਾਂ ਨਾਲ ਖਾ ਪੀ ਕੇ ਆਪਣਾ ਟਾਈਮ ਪਾਸ ਕਰ ਲਈਦਾ।
ਤੇ ਬੇਟੀ ਜਦੋਂ ਵੇਂਹਦੀ ਹੈ ਤੇ ਉਹ ਕਿਸ ਤਰ੍ਹਾਂ ਫਿਰ ਅਹ, ਮਹਿਸੂਸ ਕਰਦੀ?
ਰੋਂਦੀ ਆ, ਮੰਮੀ ਸਾਡੇ 'ਤੇ ਕਿਹੋ ਜਿਹਾ ਵਕਤ ਆ ਗਿਆ, ਕਿੰਨਾ ਸੋਹਣਾ ਸੀ ਸਾਡਾ ਘਰ ਬਾਰ ਚੱਲਦਾ, ਹੱਸਦੇ ਖੇਡਦੇ ਸੀ, ਕੋਈ ਪਤਾ ਨਹੀਂ ਸਾਨੂੰ ਵੀ ਸਾਡੇ 'ਤੇ ਏਡਾ ਔਖਾ ਵਕਤ ਵੀ ਆ ਜਾਣਾ।
ਸੋ ਇਹ ਸਤਿੰਦਰ ਸਿੰਘ ਦੇ ਪਤਨੀ ਸਨ। ਆਪਾਂ ਹੁਣ ਉਹਨਾਂ ਦੀ ਮਦਰ ਨਾਲ ਗੱਲ ਕਰਾਂਗੇ। ਮਾਤਾ ਜੀ, ਕਿੰਨਾ ਚਿਰ ਹੋ ਗਿਆ ਮੰਜੇ ਤੇ ਪਏ ਨੂੰ?
ਇਹਨੂੰ ਦੋ ਸਾਲ ਹੋ ਗਏ ਬੇਟਾ, ਤੇ ਚਲੋ ਇਲਾਜ ਕਰਾਉਂਦੇ ਰਹੇ, ਨਹੀਂ ਫਰਕ ਪਿਆ, ਫਿਰ ਡਾਇਲਸਿਸ ਕਰਾਉਣ ਲੱਗ ਪਏ। ਫਿਰ ਤੁਹਾਨੂੰ ਪਤਾ ਮਾਂ ਕੋਲ ਨਹੀਂ ਬੱਚਾ ਵੇਖਿਆ ਜਾਂਦਾ, ਭੁੱਖੇ ਤੇ ਵੀ ਨਹੀਂ ਵੇਖੇ ਜਾਂਦੇ। ਮਾਂ ਤੇ ਸਦਾ ਵਾਸਤੇ ਜੀਣ ਵਾਸਤੇ ਕਹਿੰਦੀ ਮੇਰਾ ਬੱਚਾ ਜਿੰਦਾ ਰਹੇ, ਮੈਂ ਵੀ ਜੀ- ਮੈਂ ਮਰ ਜਾ, ਬੱਚਾ ਨਵਾਂ ਨਰੋਆ ਰਹੇ। ਗਾੜੀ ਜੋ ਮਾਲਕ ਦਾ ਹੁਕਮ ਉਹ ਕਰ ਸਕਦੀ, ਗਾੜੀ ਭੈਣ ਭਰਾ ਮੇਰੇ ਮਦਦ ਕਰਨ ਤੇ ਮੈਂ ਬਹੁਤ ਬਹੁਤ ਮਾਲਕ ਦਾ ਸ਼ੁਕਰ ਮਨਾਊਂਗੀ ਵੀ ਚਲੋ ਮੇਰੇ ਭੈਣ ਭਰਾਵਾਂ ਮਦਦ ਕੀਤੀ, ਮੇਰੇ ਬੱਚੇ ਦਾ ਖਰਚਾ ਭੁਗਤਿਆ। ਚਲੋ ਉਹਦਾ ਪ੍ਰਸ਼ਨ ਹੋ ਜੇ, ਉਹ ਆਪਣੇ ਬੱਚੇ ਨਵੇਂ ਨਰੋਏ ਲੈ ਕੇ, ਆਪਣੀ ਪਤਨੀ ਤੇ ਆਪਣਾ ਗੁੜੀਆ ਲੈ ਕੇ ਤੇ ਆਪਣਾ ਘਰ ਚਲਾਉਣ ਦਾ ਪਿਆ। ਮੈਂ ਇਹੋ ਧੰਨਵਾਦ ਤੁਹਾਡੇ ਕੋਲ ਮੰਗਦੀ, ਬਾਕੀ ਮੈਂ ਕੁਛ ਨਹੀਂ ਮੰਗਦੀ। ਹਾਂਜੀ।
ਸਤਿੰਦਰ ਸਿੰਘ ਦੇ ਇੰਨਾ ਗਮਗੀਨ ਮਾਹੌਲ ਹੈ ਕਿ ਸਾਡੇ ਕੋਲ ਵੀ ਬਰਦਾਸ਼ਤ ਜਿਹੜਾ ਉਹ ਨਹੀਂ ਹੋ ਰਿਹਾ। ਸਾਰਾ ਪਰਿਵਾਰ ਜਿਹੜਾ ਵਾ ਪੂਰੀ ਤਰ੍ਹਾਂ ਵਿਲਕ ਰਿਹਾ ਅਤੇ ਹੁਣ ਕਿਸੇ ਸੱਜ ਅਹ ਦਾਨੀ ਸੱਜਣ ਦੇ ਜਿਹੜੇ ਆ ਉਹ ਅਹ, ਬਰੂਹਾਂ ਵੱਲ ਵੇਖ ਰਹੇ ਵੀ ਕਦੋਂ ਆਉਣ ਤੇ ਕਦੋਂ ਇਲਾਜ। ਸਤਿੰਦਰ ਸਿੰਘ ਨਾਲ ਆਪਾਂ ਗੱਲਬਾਤ ਕਰਾਂਗੇ। ਕੀ ਕੰਮ ਕਰਦੇ ਸੀ ਤੇ ਕਦੋਂ ਤੋਂ ਮੰਜੇ ਤੇ ਹੋ?
ਮੈਂ ਜੀ ਰਾਜ ਸਤਿ ਸ਼੍ਰੀ ਅਕਾਲ ਜੀ। ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਅਤੇ ਦੋ ਸਾਲ ਹੋ ਗਏ ਮੇਰੀਆਂ ਕਿਡਨੀਆਂ ਖਰਾਬ ਹੋਈਆਂ ਅਤੇ ਨੌ ਦਸ ਮਹੀਨੇ ਹੋ ਗਏ ਡਾਇਲਸਿਸ ਚੱਲਦੀ।
ਹਾਂਜੀ।
ਤੇ ਹੁਣ ਜਿਹਦਾ ਇਲਾਜ ਕਰਦਾ, ਕੁਛ ਰਿਲੀਫ ਆ ਕਿ ਜਾਂ ਅਮ, ਕੀ ਮਤਲਬ ਹੁਣ ਸਥਿਤੀ ਹੈਗੀ ਤੁਹਾਡੀ?
ਇੱਦਾਂ ਹੀ ਆ ਜੀ, ਹੁਣ ਘਰ ਦੇ ਮਾੜਾ ਮੋਟਾ ਗੁਜ਼ਾਰਾ ਕਰਾ ਦਿੰਦੇ।
ਪਹਿਲਾਂ
ਡਾਇਲ ਡਾਇਲਸਿਸ ਹੁੰਦਾ, ਟੀਕਾ ਟੂਕਾ ਪੰਦਰਾਂ ਸੋਲਾਂ ਸੌ ਰੁਪਏ ਦਾ ਖਰਚਾ ਆ ਜਾਂਦਾ ਹਫ਼ਤੇ ਦਾ। ਘਰ ਦੇ ਘਰ ਘੁਰ ਕੇ ਦੇ ਕੰਮ ਕਰਨ ਜਾਂਦੀ ਅਤੇ ਉਹ ਗੁਜ਼ਾਰਾ ਮਾੜਾ ਮੋਟਾ ਕਰਦੇ। ਮੇਰੇ ਕੋਲ ਤਾਂ ਹੁੰਦਾ ਨਹੀਂ, ਦੋ ਸਾਲ ਹੋ ਗਏ।
ਪਹਿਲਾਂ ਤੁਸੀਂ ਹੱਥੀਂ ਕਮਾਈ ਕਰਦੇ ਸੀ, ਹੁਣ ਅੱਜ ਪਰਿਵਾਰ ਤੇ ਜਿਹੜਾ ਵਾ ਉਹ ਅਹ, ਮਤਲਬ ਅਹ, ਬੋਝ ਬਣ ਗਏ।
ਬੋਝ ਬਣ ਗਿਆ ਜੀ। ਮੇਰਾ ਬੜਾ ਸੋਹਣਾ ਗੁਜ਼ਾਰਾ ਚੱਲਦਾ ਹੈ, ਬਹੁਤ ਹੀ ਸੋਹਣਾ ਦਾਲ ਫੁਲਕਾ ਚੱਲਦਾ ਬਸ, ਅਤੇ ਅੱਜ ਮੈਂ ਵੀ
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਮਾਜ ਨੂੰ?
ਮੈਂ ਮੈਂ ਅਪੀਲ ਨਹੀਂ, ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਸਾਰੇ ਵੱਧ ਤੋਂ ਵੱਧ ਭਰਾ ਮੇਰੀ ਮਦਦ ਕਰਨ ਅਤੇ ਮੈਂ ਫੇਰ ਜਿਹੜਾ ਚੰਗਾ ਭਲਾ ਹੋ ਕੇ ਆਪਣਾ ਕੰਮ ਕਰਾਂ ਅਤੇ ਆਪਣੀ ਮਿਹਨਤ ਕਰਾਂ। ਡਾਕਟਰਾਂ ਨੇ ਨੌ ਦਸ ਲੱਖ ਰੁਪਏ ਦਾ ਖਰਚਾ।
ਕਿਡਨੀ ਦਾ ਪ੍ਰਬੰਧ ਕਿੱਦਾਂ ਹੋਵੇਗਾ?
ਕਿਡਨੀ ਕਿਡਨੀ ਦਾ ਜੀ ਵੇਖੋ ਜੀ, ਮੇਰੀ ਘਰ ਦੀ ਵੀ ਅਤੇ ਮੇਰੀ ਸੇਮ ਹੈ ਜੀ, ਗਰੁੱਪ ਸੇਮ ਹੈਗਾ ਅਤੇ ਇਹ ਦੇਣਗੇ ਕਿਡਨੀ ਤਾਂ ਚਲੋ ਮੇਰਾ ਸਰ ਜੂ।
ਕਿ-
ਹਾਂਜੀ।
ਸੋ ਦੇਖ ਸਕਦੇ ਹੋ ਕਿ ਬੇਸ਼ੱਕ ਇਹਨਾਂ ਦੀ ਵਾਈਫ ਨੇ ਕਿਹਾ ਕਿ ਮੈਂ ਕਿਡਨੀ ਦੇ ਦਿਆਂਗੀ, ਲੇਕਿਨ ਫਿਰ ਵੀ ਆਪਰੇਸ਼ਨ ਦਾ ਖਰਚਾ ਜਿਹੜਾ ਵਾ ਬੜਾ ਵੱਡਾ ਦੱਸਿਆ ਜਾ ਰਿਹਾ। ਸੋ ਸਮਾਜ ਸੇਵੀ ਜਥੇਬੰਦੀਆਂ ਤੇ ਹੋਰ ਅ, ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਕੁਝ ਅੱਗੇ ਆਉਣ। ਪਿੰਡ ਇਹਨਾਂ ਦਾ ਹਸਨਪੁਰਾ ਬਟਾਲਾ ਤੋਂ ਡੇਰਾ ਰੋਡ ਉੱਪਰ ਸਥਿਤ ਆ, ਪੈਟਰੋਲ ਪੰਪ ਦੇ ਲਾਗੇ ਬਿਲਕੁਲ, ਤੇ ਇਹ ਇੱਕ ਛੋਟਾ ਗੁਰਦੁਆਰਾ ਪੈਂਦਾ, ਗੁਰਦੁਆਰੇ ਦੇ ਕੋ- ਕੋਲ ਬਿਲਕੁਲ ਇਹਨਾਂ ਦਾ ਘਰ ਆ। ਕੋਈ ਵੀ ਸੱਜਣ ਜਿਹੜਾ ਵਾ ਸਿੱਧਾ ਆਣ ਕੇ ਪਿੰਡ ਹਸਨਪੁਰਾ ਵਿੱਚ ਆ ਕੇ ਸੰਪਰਕ ਕਰ ਸਕਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।